ਭਾਵੇਂ ਵੋਟਾਂ ਵੇਲੇ ਕੋਈ ਵੀ ਪਾਰਟੀ ਆ ਕੇ ਇਹ ਆਖੇ ਕਿ ਅਸੀਂ ਮਜ਼ਦੂਰ ਪੱਖੀ ਆ, ਅਸੀਂ ਦਲਿਤ ਪੱਖੀ ਆ, ਅਸੀਂ ਐਸਸੀ ਪੱਖੀ ਆ, ਪਰ ਕੋਈ ਵੀ ਪਾਰਟੀ ਆ ਜਿਹੜੀ ਉਹ ਮਜ਼ਦੂਰ ਪੱਖੀ, ਦਲਿਤ ਪੱਖੀ ਨਹੀਂ ਹੁੰਦੀ। ਜਦੋਂ ਚੋਣਾਂ ਤੋਂ ਪਹਿਲਾਂ, ਐਨਡੀਏ ਸਰਕਾਰ ਬਣਨ ਤੋਂ ਪਹਿਲਾਂ ਜਿੱਥੇ ਕਿਤੇ ਵੀ ਹੰਸਰਾਜ ਹੰਸ ਦਾ ਵਿਰੋਧ ਹੁੰਦਾ ਸੀਗਾ, ਕਿਉਂਕਿ ਵੱਡੇ ਪੱਧਰ ਦੇ ਉੱਤੇ ਕਿਸਾਨਾਂ ਵੱਲੋਂ ਆ ਜਿਹੜਾ ਹੰਸਰਾਜ ਹੰਸ ਦਾ ਜਿਹੜਾ ਵਿਰੋਧ ਹੋਇਆ ਸੀਗਾ, ਬੀਜੇਪੀ ਦਾ, ਕਿਉਂਕਿ ਉਹ ਕੈਂਡੀਡੇਟ ਸੀਗਾ। ਪਰ ਅਸੀਂ ਮਜ਼ਦੂਰ ਤਬਕੇ ਦੀਆਂ ਵੀਡੀਓ ਕਰਦੇ ਆ, ਇਸ ਕਰਕੇ ਲਗਾਤਾਰ ਆ ਜਿਹੜਾ ਸਾਨੂੰ ਕਈ ਸਾਥੀਆਂ ਦੇ ਜਿਹੜੇ ਸਾਡੇ ਪੇਜ ਨੂੰ ਲਗਾਤਾਰ ਫੋਲੋ ਕਰਦੇ ਆ, ਉਹਨਾਂ ਵੀਰਾਂ ਦੇ ਫੋਨ ਆਉਂਦੇ ਹੁੰਦੇ ਸੀਗੇ ਕਿ ਭਾਈ ਐਡੇ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਉਹ ਹੰਸਰਾਜ ਹੰਸ ਜੀ ਨਾਲ ਆ ਜਿਹੜਾ ਉਹ ਧੱਕਾ ਹੋ ਰਿਹਾ ਹੈਗਾ। ਪਰ ਅਸੀਂ ਸਪਸ਼ਟ ਸੀਗੇ, ਕਿਉਂਕਿ ਹੰਸਰਾਜ ਹੰਸ ਜਿਸ ਪਾਰਟੀ ਦਾ ਸੀਗਾ, ਬੀਜੇਪੀ ਪਾਰਟੀ ਦਾ ਸੀਗਾ, ਉਸ ਦੇ ਪਿੱਛੇ ਆਰਐਸਐਸ ਦੀ ਵਿਚਾਰਧਾਰਾ ਜਿਹੜੀ ਉਹ ਕੰਮ ਕਰਦੀ ਸੀ ਅਤੇ ਆਰਐਸਐਸ ਦੀ ਵਿਚਾਰਧਾਰਾ ਜਿਹੜੀ ਆ ਉਹ ਮਨੂ ਸਮ੍ਰਿਤੀ ਲਾਗੂ ਕਰਨ ਵਾਲੀ ਹੈਗੀ। ਇਸ ਕਰਕੇ ਸਾਡੇ ਮਨ ਦੇ ਵਿੱਚ ਇਹ ਸ਼ੰਕਾ ਹੈ ਨਹੀਂ ਸੀਗੀ ਕਿ ਹੰਸਰਾਜ ਹੰਸ ਦਾ ਵਿਰੋਧ ਆ ਜਿਹੜਾ ਉਹ ਐਜ ਏ ਐਸਸੀ ਹੋਣ ਦੇ ਨਾਤੇ ਆ ਜਿਹੜਾ ਉਹ ਕੀਤਾ ਜਾਂਦਾ ਹੈਗਾ। ਪਰ ਕਿਤੇ ਨਾ ਕਿਤੇ ਇੱਕ ਗੱਲ ਹਮੇਸ਼ਾ ਖਟਕਦੀ ਸੀਗੀ ਕਿ ਜਿੱਡੇ ਵੱਡੇ ਪੱਧਰ ਦੇ ਉੱਤੇ ਹੰਸਰਾਜ ਹੰਸ ਦਾ ਵਿਰੋਧ ਹੋਇਆ ਹੈਗਾ, ਓਡੇ ਵੱਡੇ ਪੱਧਰ ਦੇ ਉੱਤੇ ਦੂਸਰੇ ਜੋ ਬੀਜੇਪੀ ਦੇ ਉਮੀਦਵਾਰ ਉੱਠੇ ਸੀਗੇ, ਉਹਨਾਂ ਦਾ ਵਿਰੋਧ ਆ ਜਿਹੜਾ ਉਹ ਹੋਇਆ ਹੀ ਨਹੀਂ। ਪਰ ਅਸੀਂ ਇਸ ਚੀਜ਼ ਨੂੰ ਆ ਜਿਹੜਾ ਜ਼ਿਆਦਾ ਫਲਰਿਸ਼ ਨਹੀਂ ਕੀਤਾ ਗਾ ਕਿ ਐਸਸੀ ਹੋਣ ਦੀ ਵਜ੍ਹਾ ਕਰਕੇ ਜਿਹੜਾ ਉਸ ਦਾ ਵਿਰੋਧ ਹੋਇਆ ਹੈਗਾ। ਸਾਡੀ ਕੋਸ਼ਿਸ਼ ਹਮੇਸ਼ਾ ਇਹ ਰਹੀ ਹੈਗੀ ਆ ਕਿ ਜੋ ਪੰਜਾਬ ਦੇ ਵਿੱਚ ਭਾਜਪਾ ਵੋਟਾਂ ਦਾ ਪੋਲਰਾਈਜੇਸ਼ਨ ਕਰ ਰਹੀ ਸੀਗੀ, ਦਲਿਤ ਵਰਸਸ ਜੱਟ ਬਣਾ ਰਹੀ ਸੀਗੀ, ਮਜ਼ਦੂਰ ਵਰਸਸ ਕਿਸਾਨ ਬਣਾ ਰਹੀ ਸੀ, ਅਸੀਂ ਉਸ ਦੇ ਖਿਲਾਫ ਆ ਜਿਹੜੀ ਉਹ ਡਟ ਕੇ ਕਵਰੇਜ ਆ ਜਿਹੜੀ ਉਹ ਕੀਤੀ। ਸਾਡੀਆਂ ਪਿਛਲੀਆਂ ਵੀਡੀਓ ਆ ਜਿਹੜੀਆਂ ਤੁਸੀਂ ਚੱਕ ਕੇ ਦੇਖ ਸਕਦੇ ਹੋ। ਪਰ ਫਿਰ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ, ਕਿਉਂਕਿ ਅਸੀਂ ਜਦੋਂ ਪਹਿਲੇ ਪਹਿਲੇ ਦਿਨੋਂ ਵਿਰੋਧ ਹੋਣ ਲੱਗਿਆ ਸੀਗਾ ਤੇ ਸਾਨੂੰ ਵੀ ਲੱਗਦਾ ਸੀ ਕਿਤੇ ਨਾ ਕਿਤੇ ਵਿਰੋਧ ਹੋਣ ਦੇ ਬਾਵਜੂਦ ਆ ਜਿਹੜਾ ਉਹ ਹੰਸਰਾਜ ਹੰਸ ਦਾ ਤੇ ਬੀਜੇਪੀ ਦਾ ਜਿਹੜਾ ਉਹ ਫਾਇਦਾ ਹੋਣਾ ਹੈਗਾ, ਕਿਉਂਕਿ ਜ਼ਿਆਦਾ ਵਿਰੋਧ ਦੀ ਵਜ੍ਹਾ ਕਰਕੇ ਪੋਲਰਾਈਜੇਸ਼ਨ ਆ ਜਿਹੜਾ ਉਹ ਵਧਿਆ। ਕਿਤੇ ਨਾ ਕਿਤੇ ਇਸ ਦੇ ਵਿੱਚ ਆ ਜਿਹੜਾ, ਇਸ ਦੇ ਉੱਤੇ ਆ ਜਿਹੜਾ ਕਿਸਾਨ ਜਥੇਬੰਦੀਆਂ ਨੂੰ ਦੁਬਾਰਾ ਤੋਂ ਮੰਥਨ ਆ ਜਿਹੜੀ ਉਹ ਕਰਨ ਦੀ ਜ਼ਰੂਰਤ ਹੈਗੀ ਆ। ਤੇ ਨਤੀਜਾ ਉਹਦਾ ਇਹ ਹੋਇਆ ਕਿ ਪਿੰਡਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਧੜੇਬੰਦੀ ਆ ਜਿਹੜੀ ਉਹ ਸਾਨੂੰ ਦੇਖਣ ਨੂੰ ਮਿਲੀ। ਅਸੀਂ ਗਰਾਊਂਡ ਦੇ ਉੱਤੇ ਜਾ ਕੇ ਰਿਪੋਰਟਾਂ ਕਰਦੇ ਰਹੇ ਹਾਂ।
ਉੱਥੇ ਆ ਜਿਹੜਾ ਮਜ਼ਦੂਰ ਤਬਕਾ ਇਹ ਕਹਿੰਦਾ ਸੀਗਾ ਕਿ ਜੱਟ ਕੌਣ ਹੁੰਦੇ ਆ ਭਾਈ, ਜੋ ਅਸੀਂ ਜਿਸ ਲੀਡਰ ਨੂੰ ਬੁਲਾ ਰਹੇ ਹੈਗੇ ਆ ਉਸ ਨੂੰ ਰੋਕਣ ਵਾਲੇ, ਇਸ ਕਰਕੇ ਅਸੀਂ ਤਾਂ ਬੁਲਾਵਾਂਗੇ। ਭਾਵੇਂ ਉਹਨਾਂ ਨੇ ਖੁੰਦਕ ਦੇ ਵਿੱਚ ਆ ਜਿਹੜਾ, ਕਿਉਂਕਿ ਵਿਰੋਧਤਾਈ ਆ ਜਿਹੜੀ ਹਮੇਸ਼ਾ ਕਿਤੇ ਨਾ ਕਿਤੇ ਪਈ ਹੁੰਦੀ ਆ, ਉਹਨਾਂ ਨੇ ਖੁੰਦਕ ਦੇ ਵਿੱਚ ਆ ਜਿਹੜਾ ਹੰਸਰਾਜ ਹੰਸ ਤੇ ਦੂਸਰਿਆਂ ਨੂੰ ਆ ਜਿਹੜਾ ਹਮੇਸ਼ਾ ਜਿਹੜਾ ਉਹ ਬੁਲਾਇਆ ਅਤੇ ਉਹਨਾਂ ਦੇ ਪ੍ਰੋਗਰਾਮ ਕਰਵਾਏ। ਭਾਵੇਂ ਹੁਣ ਵੀ ਆ ਜਿਹੜਾ ਐਸਸੀ ਤਬਕਾ, ਦਲਿਤ ਤਬਕਾ, ਉਹਨਾਂ ਨੂੰ ਆ ਜਿਹੜਾ ਜ਼ਿਮੀਂਦਾਰ ਤਬਕੇ ਬਿਨਾਂ, ਜੱਟ ਤਬਕੇ ਬਿਨਾਂ ਜਿਹੜਾ ਉਹਨਾਂ ਨੂੰ ਸਰਿਆ ਨਹੀਂਗਾ। ਹੁਣ ਵੀ ਤੁਸੀਂ ਜਾ ਕੇ ਵੇਖ ਲਓ, ਬਹੁਤ ਸਾਰੇ ਪਿੰਡਾਂ ਦੇ ਵਿੱਚ ਆ ਜਿਹੜਾ ਉਹ ਬਿਨਾਂ ਰੇਟ ਕਿਸੇ ਤੋੜੇ ਤੋਂ ਹੀ ਆ ਜਿਹੜਾ ਉਹ ਉਹਨਾਂ ਹੀ ਜ਼ਿਮੀਂਦਾਰਾਂ ਦੇ ਵਾਹਣਾਂ ਦੇ ਵਿੱਚ ਆ ਜਾ ਕੇ ਆ ਜਿਹੜੇ ਉਹ ਕੋਡੇ ਹੋ ਗਏ, ਉਹਨਾਂ ਹੀ ਵਾਹਣਾਂ ਦੇ ਵਿੱਚ ਜਾ ਕੇ ਆ ਜਿਹੜੇ ਉਹ ਝੋਨਾ ਲਗਾ ਰਹੇ ਹੈਗੇ ਆ। ਪਰ ਸੋਚਣ ਵਾਲੀ ਗੱਲ ਇਹ ਹੈਗੀ ਆ ਕਿ ਭਾਜਪਾ ਜਿਹੜੀ ਆ ਐਨਡੀਏ ਦੀ ਸਰਕਾਰ ਬਣ ਗਈ ਹੈਗੀ ਆ ਤੇ ਉਹ ਸਰਕਾਰ ਬਣਨ ਤੋਂ ਬਾਅਦ ਆ ਜਿਹੜਾ ਜਿੰਨੀਆਂ ਗਾਲਾਂ ਦਾ ਸ਼ਿਕਾਰ ਆ ਜਿਹੜਾ, ਕਿਉਂਕਿ ਕਈ ਕਈ ਆਸੂਝਵਾਨ ਕਿਸਾਨਾਂ ਨੇ ਆ ਜਿਹੜਾ ਗਾਲਾਂ ਵੀ ਕੱਢੀਆਂ, ਵੱਡੇ ਪੱਧਰ ਉੱਤੇ ਵਿਰੋਧ ਵੀ ਹੋਇਆ ਹੈਗਾ ਤੇ ਕਈ ਕਿਸਾਨਾਂ ਨੇ ਆ ਜਿਹੜਾ ਹੋਰ ਤਰੀਕੇ ਦੇ ਨਾਲ ਵੀ ਬਹੁਤ ਬਹੁਤ ਤਰ੍ਹਾਂ ਤਰ੍ਹਾਂ ਦੇ ਤਰੀਕੇ ਵਰਤ ਕੇ ਆ ਜਿਹੜਾ ਹੰਸਰਾਜ ਹੰਸ ਦਾ ਵਿਰੋਧ ਕੀਤਾ। ਤੇ ਹੰਸਰਾਜ ਤਕੜਾ ਬੇਸ਼ਰਮ ਸੀਗਾ, ਚਲੋ ਉਹ ਝੱਲੀ ਗਿਆ। ਪਰ ਗੱਲ ਇਹ ਹੈਗੀ ਆ ਕਿ ਜਦੋਂ ਕੋਈ ਅਹੁਦਾ ਦੇਣਾ ਸੀਗਾ ਤਾਂ ਹਾਰੇ ਹੋਏ ਰਵਨੀਤ ਬਿੱਟੂ ਨੂੰ ਆ ਜਿਹੜਾ ਇਸੇ ਬੀਜੇਪੀ ਨੇ ਆ ਜਿਹੜਾ ਰਾਜ ਮੰਤਰੀ ਦਾ ਅਹੁਦਾ ਤਾਂ ਦੇ ਦਿੱਤਾ, ਪਰ ਹੰਸਰਾਜ ਹੰਸ ਦੇ ਪੱਲੇ ਆ ਜਿਹੜਾ ਉਹ ਕੱਖ ਨਹੀਂ ਪਿਆ ਗਾ। ਮਤਲਬ ਜਿਹੜੇ ਮਜ਼ਦੂਰਾਂ ਨੂੰ ਇਹ ਲੱਗਦਾ ਸੀਗਾ ਕਿ ਭਾਈ ਬੀਜੇਪੀ ਕਿਤੇ ਨਾ ਕਿਤੇ ਮਜ਼ਦੂਰ ਪੱਖੀ ਆ, ਦਲਿਤ ਪੱਖੀ ਆ, ਭਾਵੇਂ ਅਸੀਂ ਲਗਾਤਾਰ ਇਹ ਜ਼ੋਰ ਲਾਇਆ ਵੀ ਕਿ ਭਾਈ ਉਹ ਨਾ ਮਜ਼ਦੂਰ ਪੱਖੀ ਆ, ਨਾ ਉਹ ਦਲਿਤ ਪੱਖੀ ਆ, ਜਦ ਕਿ ਉਹ ਭਾਈਚਾਰਕ ਸਾਂਝ ਦੇ ਵਿੱਚ ਆ ਜਿਹੜੀ ਉਹ ਬਖੇੜਾ ਪਾਉਣਾ ਚਾਹੁੰਦੀ ਹੈਗੀ ਆ, ਪਰ ਉਦੋਂ ਕੋਈ ਨਹੀਂ ਸਮਝਿਆਗਾ। ਪਰ ਹੁਣ ਸ਼ਾਇਦ ਲੱਗਦਾ ਕਿਤੇ ਨਾ ਕਿਤੇ ਲੋਕਾਂ ਨੂੰ ਇਸ ਗੱਲ ਤੋਂ ਜਿਹੜੀ ਸਮਝ ਜਿਹੜੀ ਆ ਜਾਵੇਗੀ ਕਿ ਅੱਜ ਹੰਸਰਾਜ ਹੰਸ ਆ ਜਿਹੜਾ ਉਹ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ ਹੈਗਾ। ਪਿਛਲੇ ਦਿਨੀ ਵੀਡੀਓ ਆਈ ਸੀ, ਕਹਿੰਦਾ ਮੈਂ ਤਾਂ ਪਰੌਂਠੇ ਖਾ ਕੇ ਆ ਜਿਹੜਾ ਸੌਂ ਗਿਆ, ਪਰ ਉਹ ਵਿਚਾਰਾ ਪਰੌਂਠੇ ਖਾ ਕੇ ਹੀ ਸੁੱਤਾ ਰਹਿ ਗਿਆ ਤੇ ਮਿਨਿਸਟਰ ਬਣਨ ਦੇ ਲੱਡੂ ਆ ਜਿਹੜੇ ਉਹ ਰਵਨੀਤ ਬਿੱਟੂ ਆ ਜਿਹੜੇ ਉਹ ਵੰਡ ਰਿਹਾ ਹੈਗਾ। ਉੱਚ ਜਾਤੀ ਦਾ ਹੋਣ ਦੀ ਵਜ੍ਹਾ ਕਰਕੇ ਆ, ਸ਼ਾਇਦ, ਸ਼ਾਇਦ ਨਹੀਂ, ਪੱਕੀ ਗੱਲ ਹੈਗੀ ਕਿ ਉੱਚ ਜਾਤੀ ਹੋਣ ਦਾ ਵਜ੍ਹਾ ਕਰਕੇ ਉਸ ਨੂੰ ਤਾਂ ਮਿਨਿਸਟਰ ਬਣਾ ਦਿੱਤਾ ਗਿਆ, ਪਰ ਹੰਸਰਾਜ ਹੰਸ ਦੀ ਹੈ ਜਿਹੜੀ ਕਿਸੇ ਨੇ ਸਾਰ ਨਹੀਂ ਲਈ ਗੀ, ਜਿਹੜੇ ਬੰਦੇ ਨੇ ਸਭ ਤੋਂ ਵੱਧ ਆ ਜਿਹੜੀਆਂ ਉਹ ਗਾਲਾਂ ਲਈਆਂ। ਇਹ ਕਿਤੇ ਨਾ ਕਿਤੇ ਤੁਹਾਡੇ ਤੀਕ ਇਹ ਮੈਸੇਜ ਪਹੁੰਚਾਉਣ ਦਾ ਇਹ ਤਹੱਈਆ ਹੈਗਾ। ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ, ਕਮੈਂਟ ਕਰਕੇ ਤੁਸੀਂ ਵੀ ਆਪਣੀ ਰਾਏ ਦੱਸਣਾ ਹੈਗਾ ਕਿ ਇਹ ਗੱਲ ਆ ਜਿਹੜੀ ਤੁਹਾਨੂੰ ਕਿੰਨੀ ਕੁ ਦਰੁਸਤ ਲੱਗੀ ਹੈਗੀ ਆ। ਸੋ ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।